ਅੱਜ ਕੱਲ੍ਹ ਦੇ ਟਾਈਮ 'ਚ ਨਾ ਯਾਰੀਆਂ ਘੱਟ ਹੀ ਰਹਿ ਗਈਆਂ ਵਾ। ਹਰ ਕਿਸੇ ਨੂੰ ਆਪਣਾ ਪਿਆ ਹੁੰਦਾ ਹੈ ਕਿ ਆਪਣਾ ਸਵਾਰ ਲਈਏ, ਆਪਾਂ ਚਾਰ ਪੈਸੇ ਕਮਾ ਲਈਏ, ਦੂਸਰਾ ਬੰਦਾ ਭਾਵੇਂ ਆਪਣਾ ਸਕਾ ਹੀ ਕਿਉਂ ਨਾ ਹੋਵੇ, ਸਾਡੇ ਥੱਲੇ ਲੱਗਿਆ ਰਵੇ, ਸਾਡੇ ਕਹਿਣ ਮੁਤਾਬਕ ਚੱਲੇ। ਜੀ ਹਾਂ, ਬਿਲਕੁਲ ਹਾਲਾਤ ਅੱਜ ਕੱਲ੍ਹ ਇਵੇਂ ਦੇ ਹੀ ਹੋਏ ਪਏ ਆ। ਪਰ ਆਹ ਵੀਡੀਓ ਨੇ ਨਾ ਦਿਲ ਜਿੱਤ ਕੇ ਰੱਖ ਲਿਆ। ਇਸ ਵੀਡੀਓ 'ਚ ਤੁਸੀਂ ਦੇਖੋਗੇ ਕਿ ਆਹ ਵੀਰ ਨਾ ਜੋ ਸਮਾਨ ਲੱਦਦੇ ਪਏ ਆ ਟਰੱਕ 'ਚ, ਇਹਨਾਂ 'ਚ ਇੱਕ ਵੀਰ ਅੰਨ੍ਹਾ ਵਾ, ਉਸ ਨੂੰ ਲੱਭਦਾ ਨਹੀਂ ਆ, ਪਰ ਉਸ ਦਾ ਯਾਰ ਉਸ ਨੂੰ ਨਾਲ ਲੈ ਕੇ ਉਸ ਨੂੰ ਦੱਸਦਾ ਪਿਆ ਏ ਵੀ ਇੱਥੋਂ ਸਮਾਨ ਚੱਕਣਾ ਤੇ ਇੱਥੇ ਲੱਦਣਾ। ਬਈ ਆਹ ਹੁੰਦੀ ਆ ਯਾਰੀ। ਦੋਵੇਂ ਜਾਣੇ ਮਿਹਨਤ ਕਰਦੇ ਪਏ ਆ। ਜੋ ਵੀਰ ਅੰਨ੍ਹਾ ਵਾ ਨਾ, ਉਹਨੇ ਵੀ ਕਿਹਾ ਕਿ ਮੈਂ ਘਰੇ ਬੈਠ ਕੇ ਨਹੀਂ ਖਾਣੀ, ਮੈਂ ਮਿਹਨਤ ਕਰਨੀ ਆ। ਮੈਨੂੰ ਰੱਬ ਨੇ ਬਾਕੀ ਸਾਰਾ ਕੁਝ ਦਿੱਤਾ ਏ, ਪਰ ਮੈਨੂੰ ਅੱਖਾਂ ਨਹੀਂ ਦਿੱਤੀਆਂ, ਤਾਂ ਮੇਰੀਆਂ ਅੱਖਾਂ ਤੂੰ ਬਣ ਜਾ ਵੀਰੇ। ਤਾਂ ਉਹ ਵੀਰ ਵੀ ਪੂਰੀ ਸਪੋਰਟ ਕਰਦਾ ਪਿਆ ਏ ਆਪਣੇ ਯਾਰ ਨੂੰ। ਇਸ ਤਰ੍ਹਾਂ ਦੀ ਯਾਰੀ ਦੇ ਲਈ ਇੱਕ ਵਧੀਆ ਕਮੈਂਟ ਜ਼ਰੂਰ ਕਰਕੇ ਜਾਇਓ, ਤੇ ਜੋ ਤੁਹਾਡਾ ਵੀ ਦਿਲ ਦਾ ਯਾਰ ਏ, ਜਿਸ ਨਾਲ ਤੁਹਾਡੀ ਗੂੜ੍ਹੀ ਯਾਰੀ ਆ, ਉਸ ਨੂੰ ਇਹ ਵੀਡੀਓ ਸੈਂਡ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।